ਜਾਂਦੇ ਹਨ ਤੇ ਮਾਤਾ ਗੁਜਰੀ ਜੀ ਕੀ ਕਹਿੰਦੇ ਹਨ ਔਰ ਗੁਰੂ ਕੇ ਲਾਲ ਕੀ ਜਵਾਬ ਦਿੰਦੇ ਹਨ। ਇੱਕ ਸ਼ੇਰ ਮਾਤਾ ਗੁਜਰੀ ਜੀ, ਦੋ ਜਵਾਬ ਉਹਨਾਂ ਦੇ ਹਨ, ਉਸ ਤੋਂ ਬਾਅਦ ਸੂਬਾ ਸਰਹੰਦ ਦਾ। ਕਿਤੇ ਡੋਲ ਨਾ ਜਾਇਓ ਮੇਰੇ ਬੱਚਿਓ ਵੇ, ਜੈਕਾਰਾ ਵਿੱਚ ਕਚਹਿਰੀ ਦੇ ਲਾ ਦੇਣਾ। ਜੋਰਾਵਰ ਦੇ ਨਾਮ ਦੀ ਲਾਜ ਰੱਖਣੀ, ਜ਼ੋਰ ਜ਼ਾਲਮ ਦੇ ਤਾਈਂ ਵਿਖਾ ਦੇਣਾ। ਕਿਤੇ ਸਮਝਣ ਨਾ ਜ਼ਾਲਮ ਇਹ ਛੋਟੇ ਬੱਚੇ, ਹੌਸਲਾ ਸ਼ੇਰਾਂ ਦੇ ਵਾਂਗੂ ਦਿਖਾ ਦੇਣਾ। ਫਤਿਹ ਸਿੰਘ ਹੈ ਨਾਮ, ਅਸਾਂ ਫਤਿਹ ਪਾਉਣੀ, ਕਚਹਿਰੀ ਵਿੱਚ ਜਾ ਫਤਿਹ ਬੁਲਾ ਦੇਣਾ।
ਬੋਲੇ ਸੋ ਨਿਹਾਲ।
ਸੋ ਗੁਰੂ ਕੇ ਲਾਲ ਦਾਦੀ ਮਾਤਾ ਨੂੰ ਕੀ ਕਹਿੰਦੇ ਹਨ? ਮੇਰੀ ਅੰਮੀਏ ਅਸਾਂ ਕਦੇ ਡੋਲਣਾ ਨਹੀਂ, ਜੋਰਾਵਰ ਹਾਂ ਜੋਰ ਦਿਖਾਵਾਂਗਾ ਮੈਂ। ਕੀ ਹੋਇਆ ਜੇ ਉਮਰ ਹੈ ਛੋਟੀ ਮੇਰੀ, ਪੂਰਨੇ ਵੱਡੇ ਇਤਿਹਾਸ ਵਿੱਚ ਪਾਵਾਂਗਾ ਮੈਂ। ਮੇਰੀ ਅੰਮੀਏ ਫਤਿਹ ਸਿੰਘ ਨਾਮ ਮੇਰਾ, ਫਤਿਹ ਮੌਤ ਦੇ ਉੱਤੇ ਵੀ ਪਾਵਾਂਗਾ ਮੈਂ। ਮਹਿਲ ਸਿੱਖੀ ਦਾ ਜਿਹੜਾ ਤਿਆਰ ਹੋਣਾ, ਖੂਨ ਨੀਹਾਂ ਦੀ ਭੇਂਟ ਚੜਾਵਾਂਗਾ ਮੈਂ।
ਬੋਲੇ ਸੋ ਨਿਹਾਲ।
ਸਾਡਾ ਫਿਕਰ ਨਾ ਕਰੀਂ ਸਾਡੀ ਅੰਮੀਏ ਨੀ, ਨਾਮ ਰੌਸ਼ਨ ਜਹਾਨ ਵਿੱਚ ਕਰ ਦਿਆਂਗੇ। ਫੋਲੇ ਜਦੋਂ ਇਤਿਹਾਸ ਦੇ ਕੋਈ ਪੰਨੇ, ਇਹਨਾਂ ਜਿੰਦਾਂ ਦੀ ਚਮਕ ਵਿੱਚ ਭਰ ਦਿਆਂਗੇ। ਸਾਨੂੰ ਦੇਖ ਕੇ ਜ਼ਾਲਮ ਦੰਗ ਰਹਿ ਜੂ, ਜ਼ਖਮ ਜ਼ਾਲਮ ਦੇ ਦਿਲ ਗਹਿਰਾ ਕਰ ਦਿਆਂਗੇ। ਸੂਬਾ ਬਣੇ ਹਨੇਰੀ ਜੇ ਕਹਿਰ ਵਾਲੀ, ਉਹਦੇ ਮੂੰਹ ਤੇ ਤਮਾਚਾ ਧਰ ਦਿਆਂਗੇ। ਸੋ ਗੁਰੂ ਕੇ ਲਾਲ ਜਦੋਂ ਕਚਹਿਰੀ ਵਿੱਚ ਜਾਂਦੇ ਹਨ ਔਰ ਸਰਹੰਦ ਦਾ ਸੂਬਾ ਵਜ਼ੀਰ ਖਾਂ ਕਦੇ ਡਰਾਉਂਦਾ ਹੈ, ਕਦੇ ਲਾਲਚ ਦਿੰਦਾ ਹੈ, ਕੀ ਕਹਿੰਦਾ ਹੈ? ਛੋਟੇ ਬੱਚੇ ਹੋ ਤੁਸੀਂ ਅਜੇ ਮੰਨ ਆਵੋ, ਨਹੀਂ ਤਾਂ ਜ਼ਬਰੀ ਈਨ ਮਨਾਵਾਂਗਾ ਮੈਂ। ਜੇ ਪਿਆਰ ਨਾਲ ਤੁਸਾਂ ਨਹੀਂ ਮੰਨਣਾ, ਤੁਹਾਨੂੰ ਕੰਧਾਂ ਦੇ ਵਿੱਚ ਚਿਣਵਾਵਾਂਗਾ ਮੈਂ। ਤੁਸੀਂ ਦੀਨ ਕਬੂਲ ਜੇ ਕਰੋ ਬੱਚਿਓ, ਤੁਹਾਨੂੰ ਤਖਤ ਦੇ ਉੱਤੇ ਬਿਠਾਵਾਂਗਾ ਮੈਂ। ਵਰਨਾ ਰੂਹ ਕੰਬ ਜਾਊ ਥੋਡੀ ਵਿੱਚ ਨੀਹਾਂ, ਜਦੋਂ ਜਲਾਦ ਨੂੰ ਹੁਕਮ ਸੁਣਾਵਾਂਗਾ ਮੈਂ।
ਬੋਲੇ ਸੋ ਨਿਹਾਲ।
ਸੋ ਸਰਹੰਦ ਦੇ ਸੂਬੇ ਵਜੀਦ ਖਾਨ ਦਾ ਜਵਾਬ ਸਵਾਲ ਸੁਣ ਕੇ ਕਿਵੇਂ ਕੜਕਵਾਂ ਜਵਾਬ ਦੇ ਕੇ ਉਸ ਦੇ ਮੂੰਹ ਤੇ ਕਿਵੇਂ ਤਮਾਚਾ ਮਾਰਦੇ ਹਨ, ਗੌਰ ਨਾਲ ਸੁਣਨਾ ਜੀ। ਓਏ ਦੇ ਕੇ ਲਾਲਚ ਨਾ ਈਨ ਮਨਵਾ ਸਾਥੋਂ, ਓਏ ਅਸੀਂ ਲਾਡਲੇ ਗੁਰੂ ਗੋਬਿੰਦ ਦੇ ਹਾਂ। ਓਏ ਸਾਡੇ ਦਾਦੇ ਧਰਮ ਲਈ ਸੀਸ ਦਿੱਤਾ, ਓਏ ਅਸੀਂ ਰਾਖੇ ਸੂਬਿਆ ਹਿੰਦ ਦੇ ਹਾਂ। ਅਸੀਂ ਧਰਮ ਤੋਂ ਕਦੇ ਵੀ ਡੋਲਣਾ ਨਹੀਂ, ਓਏ ਭਾਵੇਂ ਕੰਧਾਂ ਦੇ ਵਿੱਚ ਚਿਣਵਾ ਸਾਨੂੰ। ਓਏ ਅਸਾਂ ਹੱਸ ਸ਼ਹੀਦੀ ਦਾ ਜਾਮ ਪੀਣਾ, ਓਏ ਹੁਣ ਬਹੁਤੀ ਨਾ ਦੇਰ ਲਗਾ ਸਾਨੂੰ। ਓਏ ਤੇਰੇ ਜ਼ੁਲਮ ਤੋਂ ਕਦੇ ਅਸੀਂ ਨਹੀਂ ਡਰਦੇ, ਓਏ ਭਾਵੇਂ।